ਅੱਜ ਅਸੀਂ ਮੌਕੇ ਤੇ ਦੇਖਿਆ ਤੇ ਜਿਹੜੀ ਧਮਾਕਾ ਹੋਇਆ ਹੈ ਸਾਡੇ ਨਾਲ ਨਾਲ ਪਛਾਣ ਲੋਕੀ ਪਹਾੜਾਂ ਤੋਂ ਪਿਆ ਸੀਗਾ ਉਸ ਨੂੰ ਅਸੀਂ ਦੇਖਿਆ ਬੰਦੇ ਨੇ ਜਿਸ ਤਰ੍ਹਾਂ ਵੀ ਦੱਸਿਆ ਪ੍ਰੈਸ ਸਾਡੇ ਇਸੇ ਟਾਈਮ ਮੌਕੇ ਤੇ ਆਈ ਹੈ ਪ੍ਰੈਸ ਦੀ ਕਾਰਜ ਨੂੰ ਇਹ ਲੋਕ ਕੀਤਾ ਹੈ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਦੱਸਿਆ ਇਸ ਦੇ ਬਾਰੇ ਔਰ ਪੂਰਵ ਪ੍ਰਸ਼ਾਸਨ ਨੇ ਅਸੀਂ ਇਹ ਗਾਰੰਟੀ ਕਰਦੇ ਹਾਂ ਕਿ ਇਸ ਨੋਵੀ ਸਮਾਨ ਮਿਲੇ ਹੈ ਇਹਦਾ ਛੜਿਆ ਪਰ ਲਾਣ ਨੂੰ ਕੋਈ ਪੁੱਛਿਆ ਹੈ ਜੇ ਜਲਦੀ ਤੋਂ ਜਲਦੀ ਆਇਡੈਂਟੀਫਾਈ ਕੀਤਾ ਜਾਵੇ ਕੌਣ ਇਸ ਦੇ ਗੁਨਾਹਗਰ ਹੈ ਉਹਨਾਂ ਦੀ ਜਲਦੀ ਬਣਦੀ ਕਾਰਵਾਈ ਕੀਤੀ ਜਾਵੇ ਔਰ ਇਹ ਜਿਹੜਾ ਸਮਾਨ ਹੈ ਧਾਰਮਿਕ ਸਮਾਨ ਇਸ ਨੂੰ ਸਤੂ ਦਰਿਆ ਦੇ ਵਿੱਚ ਕਾਰਨ ਦੀ ਵਿਵਸਥਾ ਕੀਤੀ ਜਾਵੇ ਅਸੀਂ ਅਸੀਂ ਪ੍ਰਸ਼ਾਸਨ ਤੋਂ ਜਾਣ ਕਰਦੇ ਹਾਂ ਹਿੰਦੂ ਹਮੇਸ਼ਾ ਧਰਮ ਦੇ ਪ੍ਰਤੀ ਜਾਗਰੂਕ ਰਹਿੰਦਾ ਹੈ ਇਸ ਮਾਮਲੇ ਵਿੱਚ ਸਾਰੇ ਹਿੰਦੂ ਵੀਰ ਅਸੀਂ ਇਕੱਠੇ ਹਾਂ ਔਰ ਅਸੀਂ ਰਲ ਕੇ ਸਾਰੇ ਇਹ ਪੁਲਿਸ ਪ੍ਰਸ਼ਾਸਨ ਨੂੰ ਦੁਆਰਾ ਫਿਰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਾਰੇ ਨੇੜਲੇ ਸੀਸੀਟੀਵੀ ਖੰਗਾਲ ਕੇ ਦੋਸ਼ੀਆਂ ਨੂੰ ਲੱਭਿਆ ਜਾਵੇ ਉਹਨਾਂ ਦੀ ਉਚਿਤ ਕਾਰਵਾਈ ਕੀਤੀ ਜਾਵੇ ਧੰਨਵਾਦ ਦੀ ਦੁਪheri ਘਟਨਾ ਜਿਸ ਤਰ੍ਹਾਂ ਤੁਸੀਂ ਤੁਹਾਡੇ ਮਾਦੇ ਨਾਲ ਮੈਨੂੰ ਪਤਾ ਲੱਗਾ ਜਦੋਂ ਤੋਂ ਮੌਕੇ ਤੇ ਪਹੁੰਚਿਆ ਤਾਂ ਦੇਖਿਆ ਪਰ ਜਿਹਨੇ ਵੀ ਕੰਮ ਕੀਤਾ ਬੜੀ ਸ਼ਰਨਾ ਕਰਨਾ ਜੀ ਕਿਸੇ ਮੰਦਰ ਦੀ ਜੀ ਸਫਾਈ ਹੋਈ ਹੈ ਤੇ ਜਿਹਨਾਂ ਸਬੰਧਕੀ ਕਰੀ ਤੇ ਡੰਬ ਵੀ ਲਿਆ ਕੇ ਇਹਨਾਂ ਨੂੰ ਸੁੱਟੀ ਹੈ ਇਹਨਾਂ ਨੂੰ ਚਾਹੀਦਾ ਸੀ ਕਿ ਪੂਰੇ ਮਰਿਆਦੇ ਦੇ ਨਾਲ ਇਹਨਾਂ ਨੂੰ ਜਲ ਪ੍ਰਵਾਹ ਕਰ ਦੰਦੇ ਤੇ ਇੱਕ ਬਹੁਤ ਬੜੀ ਘਟਨਾ ਜਿਹੜੀ ਬੇਅਦਬੀ ਦੇ ਰੂਪ ਚ ਸਾਹਮਣੇ ਆ ਰਹੀ ਹੈ ਔਰ ਪੁਲਿਸ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰੂੰਗਾ ਕਿ ਜਿੰਨੇ ਵੀ ਇਹ ਮੰਦਰ ਰਹੇਗੇ ਉਹਨਾਂ ਦੇ ਪੁਜਾਰੀਆਂ ਤੇ ਸਖਤੀ ਕੀਤੀ ਜਾਵੇ ਤਾਂ ਕਿ ਦੁਬਾਰਾ ਇਹੋ ਜਿਹੀ ਸ਼ਰਮਨਾਕ ਘਟਨਾ ਨਾ ਘਟੇ ਅਤੇ ਇਸ ਨੂੰ ਰੋਕਣ ਲਈ ਇੱਕ ਨਿਯਤਸ਼ਕਾ ਜਰੀਆ ਮਾਣ ਸਤਿਕਾਰ ਦੇ ਦਾਰਿਆ ਕਿ ਕੀਤੀ ਪੂਰੀ ਇਨਕੁਆਇਰੀ ਕਰਕੇ ਜਿਹੜਾ ਵੀ ਦੋਸ਼ੀ ਪਾਇਆ ਜਾਵੇ ਉਸ ਤੇ ਜਿੰਨੀ ਤੱਕ ਕਾਨੂੰਨੀ ਪੱਧਰ 'ਤੇ ਕਾਰਵਾਈ ਹੋਵੇ। ਇਹ ਘਟਨਾ ਨੂੰ ਤੁਸੀਂ ਲਾਪਰਵਾਹੀ ਕਹਿੰਦੇ ਹੋ ਜਾਂ ਬੇਅਤਮੀ ਦੀ ਘਟਨਾ ਹੈ? ਦੇਖੋ ਲਾਪ ਕੋਈ ਵੀ ਬੇਦਰਦੀ ਹੈ ਜੋ ਵੀ ਹੈ ਇੱਕ ਤਾਂ ਜਾਣਬੁੱਝ ਕੇ ਹੁੰਦੀ ਹੈ ਇੱਕ ਲਾਪਰਵਾਹੀ ਹੋ ਸਕਦੀ ਹੈ। ਹੁਣ ਇਹ ਨਹੀਂ ਸਮਝ ਆ ਰਿਹਾ ਕਿ ਕੋਈ ਬੰਦੇ ਦੀ ਸੋਚੀ ਸਮਝੀ ਪਲਾਨਿੰਗ ਸੀਗੀ ਜਾਂ ਸ਼ਹਿਰ ਫ ਦੁਬਾਰਾ ਧਾਰਮਿਕ ਮੁੱਦੇ ਦੇ ਤੌਰ ਤੇ ਚੁਲਸਾਣਾ ਚਾਹੁੰਦਾ ਸੀਗਾ ਉਹਦੀ ਉਹਦੀ ਪਿੱਛੇ ਕੀ ਸੋਚ ਹੈ ਇਹਨਾਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਤੋਂ ਪਤਾ ਲੱਗਣਾ ਤੁਹਾਨੂੰ ਇਸ ਘਟਨਾ ਦਾ ਕਿੱਥਾ ਪਤਾ ਲੱਗਾ ਮੈਨੂੰ ਮੀਡੀਆ ਭਰਾਵਾਂ ਦੇ ਤੋਂ ਪਤਾ ਲੱਗਾ ਹੈ ਕਿ ਹਾਂ ਇੱਕ ਚੀਜ਼ਾਂ ਦੀ ਕੋਈ ਘਟਨਾ ਪਹੁੰਚੀ ਜਦੋਂ ਮੌਕੇ ਤੇ ਦੇਖਿਆ ਤੇ ਅੰਦਰੋਂ ਫਿਰ ਮੈਂ ਕਿਹਾ ਸਭ ਤੋਂ ਪਹਿਲਾਂ ਨੂੰ ਸਬਮਿਟ ਕਰੀਏ ਆਪਾਂ ਚਲ ਕਰਵਾ ਕੇ ਰੰਦੀ ਬੁਲਾਣੇ ਲਈ ਕਿ ਤੁਸੀਂ ਹੁਣ ਇਸ ਤੇ ਕੋਈ ਕਾਰਵਾਈ ਕਰਾਉਂਗੇ ਹਾਂ ਬਿਲਕੁਲ ਮੈਂ ਲਿਖਤੀ ਸ਼ਿਕਾਇਤ ਕਰਵਾਉਂਗਾ ਔਰ ਪ੍ਰਸ਼ਾਸਨੋਂ ਵੀ ਬੇਨਤੀ ਕਰੂੰਗਾ ਕਿ ਇਹਦੀ ਇਨਵੈਸਟੀਗੇਸ਼ਨ ਕਰਨ ਕੈਮਰਿਆਂ ਨੂੰ ਚੈੱਕ ਕਰਨ ਜਿਹੜਾ ਦੋਸ਼ੀ ਪਾਇਆ ਜਾਂਦਾ ਉਹ ਤੇ ਬੰਦੀ ਕਾਨੂੰਨੀ ਕਾਰਵਾਈ ਲਈ ਤਾਂ ਕਿ ਦੁਬਾਰਾ ਕੋਈ ਮੰਦਰ ਦੇ ਵਿੱਚ ਜਾਂ ਕੋਈ ਵੀ ਬੰਦਾ ਇਹੋ ਜਿਹਾ ਘਟਨਾ ਨੂੰ ਅੰਜਾਮ ਨਾ ਦੇ ਸਕਦਾ ਸਰ ਇਸ ਤਰ੍ਹਾਂ ਮੌਕੇ ਤੇ ਐਸਐਚਓ ਸਾਹਿਬ ਆਏ ਕਿਹ ਕੀ ਪ੍ਰੋਸੈਸ ਦਵਾਇਆ ਤੁਹਾਨੂੰ ਐਸਐਚਓ ਸਾਹਿਬ ਆਏ ਉਹਨਾਂ ਨੂੰ ਕਿਹਾ ਕਿ ਜਿ ਜੀ ਸੋਸ਼ਲ ਮੀਡੀਆ 'ਤੇ ਲਿਖਤੀ ਸ਼ਿਕਾਇਤ ਆਈ ਹੈ ਅਸੀਂ ਉਸ ਦੀ ਕਾਰਵਾਈ ਕਰਾਂਗੇ ਤੇ ਆਪਣਾ ਨਾਮ ਦੱਸੋ ਸਰ ਕਮਲ ਸਰੋਜ ਮੈਂ ਉਸ ਨੂੰ ਪ੍ਰਸ਼ਕ ਕਰਦਾ ਹਾਂ ਉਹਦਾ ਬਰਕਰਾਰ ਕਰਦੇ ਹਾਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜਿਨ ਵੀ ਮੰਦਰ ਹੈਗੇ ਉਹਨਾਂ ਦੇ ਸਖਤੀ ਹੋਵੇ ਔਰ ਪੁਜਾਰੀਆਂ ਤੇ ਉਹਨਾਂ ਤੇ ਸਖਤੀ ਕੀਤੀ ਜਾਵੇ ਤਾਂ ਕਿ ਦੁਬਾਰਾ ਇਦਾਂ ਦੀ ਕੋਈ ਘਟਨਾ ਨਾ ਕਰ ਸਕੇ ਅੱਜ ਜਿਸ ਤਰ੍ਹਾਂ ਇਹ ਮੀਡੀਆ ਨੇ ਸਾਨੂੰ ਪਤਾ ਲੱਗਾ ਕਿ ਇੱਥੇ ਜਿਹੜੀ ਸਮਗਰੀ ਹੈ ਜਿਸ ਤਰ੍ਹਾਂ ਸਾਡੇ ਹਿੰਦੂ ਧਰਮ ਦੇ ਵਿੱਚ ਮੂਰਤੀਆਂ ਵੀ ਸੀਗੀਆਂ ਥੋੜੀ ਚੁੰਨੀ ਵਗੈਰਾ ਔਰ ਧੂਪ ਵਗੈਰਾ ਇਦਾਂ ਦੀ ਔਰ ਫੋਟੋਆਂ ਵੀ ਸੀਗੀਆਂ ਭਗਵਾਨ ਦੀਆਂ ਤੇ ਉਹ ਇੱਥੇ ਜਿਹੜੀ ਆ ਉਹਦੀ ਬੜੀ ਬੇਅਦਵੀ ਜਿਹੜੀ ਕੀਤੀ ਗਈ ਆ ਹਾਲੇ ਪਰ ਪਤਾ ਨਹੀਂ ਲੱਗਾ ਵੀ ਕਿਸ ਤਰ੍ਹਾਂ ਇਹ ਬੇਅਦਵੀ ਹੋਈ ਆ ਪਰ ਜਿਸ ਤਰ੍ਹਾਂ ਦੀ ਸਮਗਰੀ ਲ ਕਿਸੇ ਮੰਦਰ ਦੀ ਸਪਾਈ ਹੋਈ ਆ ਜਿੱਦਾਂ ਕੀ ਪਤਾ ਲੱਗ ਰਿਹਾ ਤੇ ਅਸੀਂ ਚਾਹੁੰਦੇ ਕਿ ਇਹ ਬੜੀ ਹੀ ਜਿਹੜੀ ਘਟਨਾ ਬੜੀ ਮਾੜੀ ਘਟਲਿਆ ਔਰ ਜਦ ਕੀ ਧਰਮਲੇ ਬਤਾਵਕ ਇਹ ਸਾਰੇ ਹੀ ਸਾਨੂੰ ਪਾਣੀ ਦੇ ਵਿੱਚ ਬਰਸਰਜਨ ਕਰਨੇ ਚਾਹੀਦੇ ਆ ਔਰ ਸਾਰਿਆਂ ਨੂੰ ਹੀ ਚੰਗੀ ਤਰ੍ਹਾਂ ਪਤਾ ਆ ਤੇ ਹੁਣ ਪੁਲਿਸ ਪ੍ਰਸ਼ਾਸਨ ਨੇ ਵੀ ਸਾਨੂੰ ਪੂਰਾ ਜਿਹੜਾ ਸਹਿਯੋਗ ਦਿੱਤਾ ਆ ਔਰ ਉਹਨਾਂ ਨੇ ਗੱਡੀ ਭੇਜ ਕੇ ਜਿਹੜਾ ਸਾਰਾ ਹੀ 7 ਦਿਨ ਦੇ ਵਿੱਚ ਤਾਰਨ ਲਈ ਇਹਨਾਂ ਨੂੰ ਭੇਜਿਆ ਗਿਆ ਸਮਾਨ ਤੇ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਔਰ ਸ਼ਹਿਰ ਵਾਸੀਆਂ ਨੂੰ ਵੀ ਅਸੀਂ ਆਪਣੇ ਸmathsfਤਾ ਸਰਬਸ਼ਕਤੀ ਸਾਨਾ ਔਰ ਸਾਡੇ ਨਾਲ ਸ਼ੇਪਸਰ ਦੇ ਆ ਕੇ ਸਰੋਜੀ ਅਸੀਂ ਇਹ ਬੇਨਤੀ ਬੇਨਤੀ ਹੀ ਕਰਨਾ ਚਾਹੁੰਦੇ ਆ ਕਿ ਜਿਹੜੀ ਵੀ ਇਦਾਂ ਦੀ ਸਮਗਰੀ ਹੈਗੀ ਆ ਉਹਨੂੰ ਪਾਣੀ ਦੇ ਵਿੱਚ ਤੁਸੀਂ ਵਿਰਸਾਚਨ ਕਰਕੇ ਆਓ ਤਾਂ ਕਿ ਸਮਾਜ ਜਿਹੜਾ ਇਦਾਂ ਦੀ ਜਿਹੜੀ ਤੁਸੀਂ ਮੰਦ ਕਟੜਾ ਕਰਦੇ ਹੋ ਉਹਦੇ ਵਿੱਚ ਆਪਾਂ ਪਸੂੜੀ ਜਿਹੜੀ ਆ ਨਾ ਪਈ ਜਾ ਸਕੇ ਜੈ ਸ਼ੀਰਾ ਕਿਤੇ ਆਏ ਦੇਖਿਆ ਵੀ ਇਹਦੇ ਵਿੱਚ ਜਿਹੜਾ ਕੂੜਾ ਡੰਪਸ਼ਾਟ ਬਰੋਡ ਤੇ ਬਣਿਆ ਉੱਥੇ ਕੁਝ ਧਾਰਨਿਕ ਤੀਜਾ ਦੀ ਉੱਤੇ ਮਿਲੀਆਂ ਵਾ ਕੀ ਲੱਗ ਰਿਹਾ ਤੁਹਾਨੂੰ ਇੱਥੇ ਵੀ ਆਏ ਆ ਤੁਹਾਨੂੰ ਫੋਨ ਆਇਆ ਕਿ ਪਿੱਛੇ ਜੋ ਮੰਦਸ਼ਟ ਮੰਦਸ਼ਟ ਦੇਖਿਆ ਗਿਆ ਜੋ ਹਾਰਸ਼ੀ ਆ ਰਹੀ ਮਾਤਾ ਦਾ ਜੋ ਇਸੇ ਜੇਵਾਸਾ ਮਾਣਾ ਉੱਥੇ ਇਹ ਤੁਹੇ ਐਂਜ ਲੱਗਦਾ ਵੀ ਕਿਸੇ ਨੇ ਮੰਦਰ ਵਾਲੇ ਨੇ ਸਪਾਈ ਕੀਤੀ ਤੇ ਜਾਣਾ ਤਾਂ ਵੈਸੇ ਦਰਿਆ ਚਲ ਪ੍ਰਵਾਹ ਕਰਦੇ ਨੇ ਪਰ ਕਿੱਥੇ ਲੈ ਆ ਕੇ ਕਿਸੇ ਨੇ ਸਰਾ ਡੰਪ ਕਰਤਾ ਇਸ ਸੰਬੰਧੀ ਹੁਣ ਅਸੀਂ ਇਹਨੂੰ ਮਰਿਆਦਾ ਨਾਲ ਉੱਥੇ ਜਲ ਪ੍ਰਵਾਹ ਕਰਾਂਗੇ ਤੇ ਬਾਕੀ ਅਸੀਂ ਦੇਖਦੇ ਹਾਂ ਕਿ ਕਿਹਨੇ ਇਹ ਗਲਤੀ ਕੀਤੀ ਹੈ ਜੇਕਰ ਜਿਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਲਿਆਣੀ ਪਿਆ ਵਾਲੀ ਜ਼ਰੂਰ ਲਿਆਣੀ ਕੀ ਲੱਗ ਰਿਹਾ ਸਰ ਕੋਈ ਹਿੰਦੂਸਖੰਡਰ ਵਾਲਾ ਤੁਹਾਨੂੰ ਕੋਈ ਲਿਖਿ ਚਿਕਾਇਤ ਵੀ ਆਈ ਹੈ ਹਾਂ ਅਜੇ ਦੇਖਣਾ ਸਾਡੇ ਕੋਲ ਹਜੇ ਤੱਕ ਤੁਹਾਨੂੰ ਕੋਈ ਆਂਦੀ ਹੈ ਤਾਂ ਅਸੀਂ ਜ਼ਰੂਰ ਕਰਦੇ ਕਰਾਂਗੇ ਕੀ ਲੱਗ ਰਿਹਾ ਸਾਰੇ ਕਿਸੇ ਦੀ ਸ਼ਰਾਰਤ ਵਾ ਜਾਂ ਮੰਦਰ ਵਾਲਾ ਕੋਈ ਪੰਡਤਾ ਸਮਾਨ ਇੱਥੇ ਸਿੱਟ ਕੇ ਮੰਦਰ ਕਿਸੇ ਨੇ ਨਾ ਸਫਾਈ ਕੀਤੀ ਹੈ ਜੀ ਕਿ ਉਹ ਹੋਣਾ ਤਾਂ ਜਲ ਪ੍ਰਵਾਹ ਚਾਹੀਦਾ ਵੀ ਬੱਡੇ ਥੀ ਲੈ ਕੇ ਡੰਪ ਕਰਤਾ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਤੇ ਬਾਕੀ ਅਸੀਂ ਦੇਖਦੇ ਹਾਂ ਕਿ ਨਹੀਂ ਕਿਹੜੇ ਮੰਦਰ ਵਾਲਿਆਂ ਨੇ ਕਿੱਦਾਂ ਕੀ ਕਾਰਵਾਈ ਕੀਤੀ ਜਾਊਗੀ ਅਜੇ ਸਾਡੇ ਕੋਲ ਤੇ ਦਰਖਾਸਤਾਂ ਦੀ ਅਜੇ ਸਮਝੌਂਦੀ ਜਿਹੜੀ ਬਣਨੀ ਕਾਨੂੰਨੀ ਗੱਲ ਤੇ ਸਾਰੀ ਸਮਗਰੀ ਹੁਣ ਤੁਸੀਂ ਕਿੱ ਇਹ ਅਸੀਂ ਮਾਨਮੁਲਿਆਂ ਦਾ ਜਲ ਪ੍ਰਵਾਹ ਕਰਾਂ ਠੀਕ ਹੈ